ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਨਰੇਬਲ ਸੁਪਰੀਮ ਕੋਰਟ 'ਚ ਇੱਕ ਕੇਸ ਲੱਗਿਆ ਸੀ ਪੰਜਾਬ ਸਰਕਾਰ ਦਾ ਕਿ ਜਿਹੜੀ ਚੀਫ ਮਿਨਿਸਟਰ ਭਗਵੰਤ ਮਾਨ ਦੇ ਅੱਗੇ ਸੜਕ ਜਾਂਦੀ ਹੈ, ਉਹ ਸੜਕ ਖੋਲੀ ਜਾਵੇ। ਔਰ ਆਨਰੇਬਲ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਹਦੇ 'ਚ ਇਹ ਫੈਸਲਾ ਦਿੱਤਾ ਸੀ ਕਿ ਲੋਕਾਂ ਨੂੰ ਮੁਸ਼ਕਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਲਈ ਇਹ ਸੜਕ ਖੁੱਲ ਜਾਣੀ ਚਾਹੀਦੀ ਸੀਐਮ ਹਾਊਸ ਅੱਗੇ। ਇਹ ਕੇਸ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਔਰ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਤੇ ਆਨਰੇਬਲ ਜਸਟਿਸ ਦੀਪਾਂਕਰ ਦੱਤਾ ਜੀ, ਉਹਨਾਂ ਦੇ ਅੱਗੇ ਕੇਸ ਲੱਗਿਆ ਸੀ, ਜਿੱਥੇ ਬੜੀ ਹੈਰਾਨੀ ਵਾਲੀ ਗੱਲ ਪੇਸ਼ ਹੋਈ। ਅੱਜ ਉੱਥੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਚੁਣੇ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਗਹਿਰੀ ਜੀ ਕਹਿੰਦੇ ਆ, ਔਰ ਮੈਂ ਪੜ੍ਹ ਰਿਹਾ ਕਿ ਜੋ ਉੱਥੇ ਬੋਲਿਆ ਗਿਆ, ਜੋ ਲਿਖਿਆ ਗਿਆ ਹੈ, "Today, the Advocate General of Punjab, Senior Advocate Gurminder Singh, beseeched the court to stay the High Court direction. He pointed out that the killing of singer Sidhu Moosewala, saying that he was killed 2 days after his security was scaled down. The AG also referred to a rocket propelled grenade attack on the intelligence headquarters." ਅੱਜ ਆ ਐਡਵੋਕੇਟ ਜਨਰਲ ਸਾਹਿਬ ਕਹਿ ਰਹੇ ਆ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਜਿਹੜੀ ਉਹਦੀ ਸਿਕਿਉਰਿਟੀ ਵਾਪਸ ਲਈ ਸੀ, ਉਹ ਕਾਰਨ ਬਣਿਆ ਉਹਦਾ। ਉਹ ਸਿਕਿਉਰਿਟੀ ਵਾਪਸ ਕਿਹਨੇ ਲਈ? ਹੋਮ ਮਿਨਿਸਟਰ ਕੌਣ ਸੀ? ਭਗਵੰਤ ਮਾਨ। ਉਹ ਸਿਕਿਉਰਿਟੀ ਦੀ ਖਬਰ ਲੀਕ ਕਿਹਨੇ ਕੀਤੀ? ਸੀਐਮ ਭਗਵੰਤ ਮਾਨ ਦੇ ਐਡਵਾਈਜ਼ਰ ਬਲਤੇਜ ਪੰਨੂ ਨੇ। ਚੀਫ ਮਿਨਿਸਟਰ ਦੇ ਦਫ਼ਤਰ ਨੇ ਇਹ ਖਬਰ ਲੀਕ ਕੀਤੀ ਹੈ ਔਰ ਖਬਰ ਲੀਕ ਕਰਨ ਤੋਂ ਬਾਅਦ ਲੋਕ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਸਿਕਿਉਰਿਟੀ ਨਹੀਂ ਆ ਔਰ ਉਹਨੂੰ 2 ਦਿਨਾਂ ਦੇ ਅੰਦਰ ਅੰਦਰ ਮਾਰ ਕੇ ਢੇਰ ਕਰਤਾ। ਅੱਜ ਜਦ ਐਡਵੋਕੇਟ ਜਨਰਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਹੈ, ਤੇ ਫਿਰ ਮੈਂ ਮੰਗ ਕਰਦਾ ਕਿ ਪਰਚਾ ਸਿੱਧਾ ਦਰਜ ਹੋਵੇ ਭਗਵੰਤ ਮਾਨ ਤੇ, ਬਲਤੇਜ ਪੰਨੂ ਤੇ, ਜਿਨ੍ਹਾਂ ਦੇ ਕਾਰਨਾਂ ਕਰਕੇ, ਜਿਨ੍ਹਾਂ ਦੀ ਨਲਾਇਕੀ ਕਰਕੇ, ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਅੱਜ ਸਿੱਧੂ ਮੂਸੇਵਾਲਾ ਇਸ ਸੰਸਾਰ 'ਚ ਨਹੀਂ ਹੈ। ਉਹਨਾਂ ਦੇ ਮਾਤਾ ਪਿਤਾ ਜਿਹੜੀ ਗੱਲ ਕਰਦੇ ਸੀ, ਜਿਹੜੀ ਗੱਲ ਲੋਕ ਪੰਜਾਬ ਦੇ ਕਰਦੇ ਸੀ, ਦੇਸ਼ ਦੁਨੀਆ 'ਚ ਕਰਦੇ ਸੀ, ਅੱਜ ਉਹ ਗੱਲ ਸੁਪਰੀਮ ਕੋਰਟ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੇ ਔਨ ਰਿਕਾਰਡ ਮੰਨੀ।
ਕਿ ਸਿੱਧੂ ਮੂਸੇਵਾਲੇ ਦੀ ਡੈਥ ਦਾ ਕਾਰਨ ਪੰਜਾਬ ਸਰਕਾਰ ਦੀ ਸਿਕਿਉਰਿਟੀ ਘਟਾਉਣਾ, ਔਰ ਉਹ ਸਿਕਿਉਰਿਟੀ ਭਗਵੰਤ ਮਾਨ ਨੇ ਘਟਾਈ ਸੀ, ਇਸ ਲਈ ਪਰਚਾ ਦਰਜ ਹੋਵੇ ਪੰਨੂ ਤੇ, ਬਲਤੇਜ ਪੰਨੂ ਐਡਵਾਈਜ਼ਰ ਤੇ ਤੇ ਭਗਵੰਤ ਮਾਨ ਤੇ। ਔਰ ਇਹ ਸਾਰੇ ਕਾਗਜ਼ ਮੈਂ ਹੁਣੇ ਟਵੀਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਲੋਕਾਂ ਤੱਕ ਸੱਚ ਪਹੁੰਚੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਮਾਂ ਆ ਗਿਆ, ਜਾਗੋ, ਇਸ ਨਿਕੰਮੀ ਸਰਕਾਰ ਨੂੰ, ਭਗਵੰਤ ਮਾਨ ਦੀ ਨਿਕੰਮੀ ਕਾਰਗੁਜ਼ਾਰੀ ਨੂੰ ਇਹਦਾ ਘੇਰਾ ਪਾਓ। ਲੋਕਾਂ ਅੱਗੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਪੰਜਾਬ ਦਾ ਫੇਲ ਕਰਤਾ ਹੈ, ਉਹਨਾਂ ਦੇ ਚਿਹਰੇ ਨੰਗੇ ਹੋਣ ਤੇ ਉਹਨਾਂ ਦੇ ਸੱਚ ਸਾਹਮਣੇ ਆਵੇ, ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲੇ। ਔਰ ਇਹ ਵੀ ਨਾ ਭੁੱਲੋ ਕਿ ਇਹ ਉਹੀ ਮੁੱਖ ਮੰਤਰੀ ਹੈ ਜਿਹਨੇ ਜੇਲ੍ਹਾਂ ਚੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੋਈ ਹੈ, ਔਰ ਅੱਜ ਤੱਕ ਆਨਰੇਬਲ ਹਾਈ ਕੋਰਟ 'ਚ ਉਸ ਦੀ ਕੋਈ ਕਾਰਵਾਈ ਨਹੀਂ ਹੋਈ, ਹਾਈ ਕੋਰਟ 'ਚੋਂ ਕੇਸ ਚੱਲਦਾ। ਇਸ ਲਈ ਇਨਸਾਫ ਨਹੀਂ ਮਿਲਣਾ, ਇਹਨਾਂ ਨੂੰ ਘੇਰਨਾ ਪੈਣਾ ਔਰ ਇਨਸਾਫ ਲੈਣਾ ਪੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।